ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਪਿਓਰ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਬਣਾਉਣ ਵਾਸਤੇ ਮੈਂ ਇੱਥੇ ਤਕਰੀਬਨ ਚਾਰ ਕੁ ਕੜਛੀਆਂ ਆਟੇ ਦੀਆਂ ਲਈਆਂ ਨੇ। ਤੁਸੀਂ ਆਪਣੀ ਮਰਜ਼ੀ ਨਾਲ ਆਟਾ ਲੈਣਾ ਜਿੰਨਾ ਤੁਹਾਨੂੰ ਚਾਹੀਦਾ। ਹੁਣ ਇੱਥੇ ਆਪਾਂ ਪਾਣੀ ਗਰਮ ਲੈਣਾ, ਓਨਾ ਕੁ ਗਰਮ ਲੈਣਾ ਜਿੰਨਾ ਕੁ ਆਪਣੇ ਹੱਥ ਨੂੰ ਬਰਦਾਸ਼ਤ ਹੋਵੇ। ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਗੁੰਨਣਾ ਹੈਗਾ। ਪਾਣੀ ਮਤਲਬ ਉਬਲਦਾ ਵੀ ਨਹੀਂ ਹੋਣਾ ਚਾਹੀਦਾ ਤੇ ਠੰਡਾ ਪਾਣੀ ਵੀ ਨਹੀਂ ਹੋਣਾ ਚਾਹੀਦਾ। ਜਿੰਨਾ ਕੁ ਆਪਣੇ ਹੱਥ ਬਰਦਾਸ਼ਤ ਕਰ ਸਕਣ ਓਨਾ ਕੁ ਪਾਣੀ ਲੈਣਾ। ਬਹੁਤ ਜ਼ਿਆਦਾ ਠੰਡਾ ਵੀ ਨਹੀਂ, ਥੋੜਾ ਜਿਹਾ ਮਤਲਬ ਗਰਮ ਜਿਹਾ ਹੀ ਪਾਣੀ ਲੈਣਾ, ਪਰ ਆਪਣੇ ਹੱਥ ਜਲਣ ਨਾ, ਬਰਦਾਸ਼ਤ ਕਰਨ ਇੰਨਾ ਕੁ ਗਰਮ ਪਾਣੀ ਲੈਣਾ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਗੁੰਨਣਾ। ਜਿੰਨਾ ਹੀ ਆਟਾ ਤੁਸੀਂ ਮਸਲੋਗੇ ਓਨੀ ਹੀ ਤੁਹਾਡੀ ਰੋਟੀ ਵਧੀਆ ਬਣ ਕੇ ਤਿਆਰ ਹੋਊਗੀ। ਤੁਸੀਂ ਕੰਸਿਸਟੈਂਸੀ ਦੇਖ ਸਕਦੇ ਹੋ ਆਟੇ ਦੀ, ਆਪਾਂ ਇਸ ਤਰ੍ਹਾਂ ਦੀ ਰੱਖਣੀ ਆ। ਪਰ ਆਟੇ ਨੂੰ ਮਸਲਣਾ ਬਹੁਤ ਜ਼ਿਆਦਾ ਆ, ਘੱਟੋ ਘੱਟ ਇਹਨੂੰ ਪੰਜ ਤੋਂ ਲੈ ਕੇ ਸੱਤ ਮਿੰਟ ਤੱਕ ਆਟੇ ਨੂੰ ਮਸਲਣਾ ਆਪਾਂ। ਮਸਲ ਮਸਲ ਕੇ ਆਟਾ ਗੁੰਨਣਾ। ਆਟਾ ਆਪਣਾ ਗੁੰਨਿਆ ਜਾ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਆਪਾਂ ਪਾਣੀ ਲਾ ਕੇ ਇੱਕ ਵਾਰ ਆਟੇ ਨੂੰ ਮੁੱਕੀ ਦੇ ਕੇ ਤੇ ਇਹਨੂੰ ਹੁਣ ਆਪਾਂ ਟਕਾ ਦੇਵਾਂਗੇ। ਹੁਣ ਇੱਥੇ ਆਪਾਂ ਪੇੜੇ ਕਰਨੇ ਸ਼ੁਰੂ ਕਰਾਂਗੇ। ਇਹਨੂੰ ਆਟੇ ਨੂੰ ਕੋਈ ਵੀ ਆਪਾਂ ਰੈਸਟ ਨਹੀਂ ਦਿਵਾਉਣੀ ਹੈਗੀ, ਗੁੰਨਦੇ ਸਾਰ ਹੀ ਇਹਦੇ ਆਪਾਂ ਪੇੜੇ ਕਰਨੇ ਨੇ। ਪੇੜੇ ਆਪਾਂ ਆਪਣੀ ਮਰਜ਼ੀ ਨਾਲ ਕਰਨੇ ਨੇ, ਜਿੱਡੀ ਕੁ ਤੁਸੀਂ ਰੋਟੀ ਬਣਾਉਣੀ ਚਾਹੁੰਦੇ ਹੋ ਓਡਾ ਕੁ ਤੁਸੀਂ ਪੇੜਾ ਕਰ ਲੈਣਾ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪੇੜੇ ਕਰਕੇ ਤਿਆਰ ਕਰ ਲੈਣੇ ਨੇ। ਆਪਾਂ ਪਾਣੀ ਦਾ ਹੱਥ ਲਾਉਣਾ, ਪਾਣੀ ਦੇ ਨਾਲ ਆਪਾਂ ਸਾਰੇ ਪੇੜੇ ਕਰ ਰਹੇ ਹਾਂ। ਇੱਥੇ ਆਪਾਂ ਕੋਈ ਘਿਓ ਜਾਂ ਤੇਲ ਨਹੀਂ ਵਰਤ ਰਹੇ। ਤੁਸੀਂ ਵਰਤਣਾ ਚਾਹੁੰਦੇ ਹੋ ਤਾਂ ਵਰਤ ਸਕਦੇ ਹੋ, ਹੱਥ ਨੂੰ ਤੇਲ ਲਾਉਣਾ, ਪਰ ਮੈਂ ਇੱਥੇ ਪਾਣੀ ਦਾ ਹੱਥ ਹੀ ਲਾਇਆ। ਤੁਸੀਂ ਦੇਖ ਸਕਦੇ ਹੋ ਪੇੜੇ ਆਪਣੇ ਹੋ ਚੁੱਕੇ ਨੇ। ਹੁਣ ਆਪਾਂ ਗੰਨੀ ਕਰਨੀ ਆ, ਚੰਗੀ ਤਰ੍ਹਾਂ ਉਂਗਲੀ ਨੂੰ ਪ੍ਰੈਸ ਕਰਦੇ ਹੋਏ ਗੰਨੀ ਕਰਨੀ ਹੈ। ਮੂਹਰੋਂ ਆਪਾਂ ਹਥੇਲੀਆਂ ਨਾਲ ਰੋਟੀ ਪ੍ਰੈਸ ਕਰਨੀ ਹੈ ਤੇ ਪਿੱਛੋਂ ਉਂਗਲੀਆਂ ਨਾਲ ਰੋਟੀ ਪ੍ਰੈਸ ਕਰਨੀ ਆ। ਇਹ ਆਪਾਂ ਜਿੰਨਾ ਆਟਾ ਜ਼ਿਆਦਾ ਮਸਲਿਆ ਉਹਦਾ ਕਮਾਲ ਹੈ, ਨਹੀਂ ਤਾਂ ਫਿਰ ਮੱਕੀ ਦੀਆਂ ਜਿਹੜੀਆਂ ਰੋਟੀਆਂ ਹੁੰਦੀਆਂ ਨੇ ਉਹਨਾਂ ਦੇ ਥੋੜੇ ਥੋੜੇ ਕੰਢੇ ਤਿੜਨ ਲੱਗ ਜਾਂਦੇ ਨੇ। ਆਪਣੀ ਕੋਈ ਰੋਟੀ ਦਾ ਕੰਢਾ ਨਹੀਂ ਤਿੜਿਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਪਤਲੀ ਰੋਟੀ ਹੈ, ਇੱਕ ਸਾਰ, ਨਾ ਕਿਤੋਂ ਮੋਟੀ ਨਾ ਕਿਤੋਂ ਪਤਲੀ। ਤੇ ਰੋਟੀ ਨੂੰ ਹੁਣ ਆਪਾਂ ਤਵੇ ਤੇ ਪਾ ਦੇਵਾਂਗੇ। ਤਵਾ ਆਪਣਾ ਗਰਮ ਹੋ ਚੁੱਕਿਆ ਸੀ, ਗੈਸ ਤੇ ਰੱਖਿਆ ਹੋਇਆ ਸੀਗਾ। ਹੁਣ ਇਹਨੂੰ ਆਪਾਂ ਪਲਟਾਂਗੇ, ਮਤਲਬ ਇਹਨੂੰ ਆਪਾਂ ਥੋੜੀ ਥੋੜੀ ਦੇਰ ਬਾਅਦ ਰੋਟੀ ਨੂੰ ਪਲਟਣਾ। ਤੁਸੀਂ ਦੇਖ ਸਕਦੇ ਹੋ ਜਦੋਂ ਇਹਦੀ ਸਾਈਡ ਥੱਲਣ ਵਾਲੀ ਹੋ ਜਾਂਦੀ ਹੈ। ਹੁਣ ਆਪਾਂ ਦੂਜੀ ਰੋਟੀ ਵਧਾ ਲਵਾਂਗੇ ਪਾਣੀ ਨੂੰ ਹੱਥ ਲਾ ਕੇ। ਆਪਾਂ ਉੱਤੋਂ ਕੰਢੇ ਨੂੰ ਉਂਗਲੀ ਦੇ ਨਾਲ ਜ਼ਰੂਰ ਪ੍ਰੈਸ ਕਰਨਾ, ਨਹੀਂ ਤਾਂ ਫਿਰ ਆਪਣੀ ਰੋਟੀ ਦੇ ਕੰਢੇ ਨੇ ਜਿਹੜੇ ਉਹ ਤਿੜਕਣਗੇ। ਜੇ ਆਪਾਂ ਉਂਗਲੀ ਦੇ ਨਾਲ ਗੰਨੀ ਕਰਾਂਗੇ ਤਾਂ ਆਪਣਾ ਕੰਢਾ ਨਹੀਂ ਤਿੜਕਦਾ, ਕੰਢੇ ਪਲੇਨ ਪਲੇਨ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਪਹਿਲਾਂ ਵਾਲੀ ਰੋਟੀ ਤਵੇ ਤੋਂ ਚੱਕ ਲਵਾਂਗੇ ਤੇ ਦੂਸਰੀ ਰੋਟੀ ਤਵੇ ਤੇ ਪਾ ਦੇਵਾਂਗੇ। ਹੁਣ ਆਪਾਂ ਗੈਸ ਦੇ ਉੱਤੇ ਜਾਲੀ ਰੱਖ ਲਈ ਹੈਗੀ, ਜਾਲੀ ਦੇ ਉੱਤੇ ਆਪਾਂ ਰੋਟੀ ਰਾੜਾਂਗੇ, ਕਿਉਂਕਿ ਆਪਣਾ ਗੈਸ ਜਿਹੜਾ ਹੈਗਾ ਉਹ ਇੰਡਕਸ਼ਨ ਬੇਸ ਗੈਸ ਆ, ਇਸ ਕਰਕੇ ਆਪਾਂ ਜਾਲੀ ਦੇ ਉੱਤੇ ਧਰ ਕੇ ਰੋਟੀ ਰਾੜਾਂਗੇ। ਇਹਦਾ ਕੋਈ ਆਪਾਂ ਨੂੰ ਜਿਵੇਂ ਲਾਟ ਵਾਲੇ ਗੈਸ ਤੇ ਆਪਾਂ ਰੋਟੀ ਰਾੜਨੀ ਸਿਹਤ ਵਾਸਤੇ ਚੰਗੀ ਨਹੀਂ ਹੈਗੀ, ਇਹਦੇ ਤੇ ਕੋਈ ਚੱਕਰ ਨਹੀਂ ਹੈਗਾ। ਆਪਾਂ ਇਸੇ ਤਰ੍ਹਾਂ ਹੀ ਰੋਟੀ ਪਹਿਲੀ ਚੱਕਦੇ ਜਾਵਾਂਗੇ ਤੇ ਅਗਲੀ ਰੋਟੀ ਆਪਾਂ ਵਧਾਉਂਦੇ ਜਾਵਾਂਗੇ।
ਤੁਸੀਂ ਦੇਖ ਸਕਦੇ ਹੋ ਮੈਂ ਗੰਨੀ ਕਿਸ ਤਰ੍ਹਾਂ ਕਰ ਰਹੀ ਹਾਂ, ਉਂਗਲੀ ਨਾਲ ਕੰਢਾ ਦਬਾ ਕੇ ਗੰਨੀ ਕਰਨੀ ਹੈ, ਮੈਂ ਤੁਹਾਨੂੰ ਵਾਰ-ਵਾਰ ਇਹੀ ਦੱਸ ਰਹੀ ਹਾਂ। ਫਿਰ ਆਪਣੇ ਕੰਢੇ ਨਹੀਂ ਤਿੜਕਦੇ ਹੈਗੇ ਮੱਕੀ ਦੀ ਰੋਟੀ ਦੇ। ਹੁਣ ਆਪਾਂ ਅਗਲੀ ਰੋਟੀ ਵੀ ਤਵੇ ਤੇ ਪਾ ਦੇਣੀ ਹੈ ਤੇ ਪਹਿਲਾਂ ਵਾਲੀ ਜਿਹੜੀ ਰੋਟੀ ਹੈਗੀ ਆ ਉਹਨੂੰ ਆਪਾਂ ਜਾਲੀ ਦੇ ਉੱਤੇ ਰੱਖ ਕੇ ਰਾੜ ਲੈਣਾ। ਤੁਸੀਂ ਦੇਖ ਸਕਦੇ ਹੋ ਆਪਣੀਆਂ ਰੋਟੀਆਂ ਬਿਲਕੁਲ ਕਣਕ ਦੀ ਰੋਟੀ ਦੀ ਤਰ੍ਹਾਂ ਫੁੱਲ-ਫੁੱਲ ਕੇ ਪੱਕ ਰਹੀਆਂ ਨੇ, ਕਿਉਂਕਿ ਆਪਾਂ ਆਟਾ ਬਹੁਤ ਜ਼ਿਆਦਾ ਮਸਲਿਆ ਸੀਗਾ, ਇਸ ਕਰਕੇ ਜਿੰਨਾ ਹੀ ਆਪਾਂ ਆਟਾ ਮਸਲ ਕੇ ਗੁੰਨਾਂਗੇ ਓਨੀਆਂ ਹੀ ਆਪਣੀਆਂ ਰੋਟੀਆਂ ਵਧੀਆ ਪੱਕ ਕੇ ਤਿਆਰ ਹੋਣਗੀਆਂ। ਬਹੁਤ ਹੀ ਵਧੀਆ ਰੋਟੀ ਬਣਦੀ ਹੈ ਮੱਕੀ ਦੀ, ਤੁਸੀਂ ਦੇਖ ਸਕਦੇ ਹੋ ਸਾਰੀਆਂ ਰੋਟੀਆਂ ਫੁੱਲ-ਫੁੱਲ ਕੇ ਪੱਕ ਰਹੀਆਂ ਨੇਗੀਆਂ। ਬਹੁਤ ਹੀ ਜ਼ਿਆਦਾ ਵਧੀਆ ਰੋਟੀ ਬਣ ਰਹੀ ਹੈ ਆਪਣੀ। ਇਸੇ ਤਰ੍ਹਾਂ ਹੀ ਹੁਣ ਆਪਾਂ ਅਗਲੀ ਰੋਟੀ ਵੀ ਵਧਾ ਕੇ ਤਵੇ ਦੇ ਉੱਤੇ ਪਾ ਦੇਵਾਂਗੇ। ਮੱਕੀ ਦੀ ਰੋਟੀ ਬਹੁਤ ਹਲਕੀ ਰਹਿੰਦੀ ਆ ਸਿਹਤ ਵਾਸਤੇ, ਇਹ ਬਹੁਤ ਜਲਦੀ ਹਜ਼ਮ ਹੋ ਜਾਂਦੀ ਹੈਗੀ। ਇਸ ਕਰਕੇ ਆਪਾਂ ਨੂੰ ਮੱਕੀ ਦੀ ਰੋਟੀ ਖਾਣੀ ਚਾਹੀਦੀ ਹੈ। ਮੱਕੀ ਦੀ ਰੋਟੀ ਦੇ ਨਾਲ weight ਵੀ ਲੂਜ਼ ਹੁੰਦਾ ਹੈ। ਤੁਸੀਂ ਮੱਕੀ ਦੀ ਰੋਟੀ ਖਾਣੀ ਸ਼ੁਰੂ ਕਰੋ, ਦੇਖਿਓ ਤੁਹਾਡਾ ਸਰੀਰ ਹਲਕਾ ਹੋ ਜਾਊਗਾ ਤੇ ਤੁਹਾਡਾ ਵਜ਼ਨ ਘਟਣਾ ਸ਼ੁਰੂ ਹੋ ਜੂ। ਤੁਸੀਂ ਰੋਟੀਆਂ ਦੇਖੋ ਆਪਣੀਆਂ ਕਿਸ ਤਰ੍ਹਾਂ ਭਟੂਰਿਆਂ ਦੀ ਤਰ੍ਹਾਂ ਫੁੱਲ-ਫੁੱਲ ਕੇ ਲਹਿ ਰਹੀਆਂ ਨੇ। ਜੇਕਰ ਤੁਸੀਂ ਆਪਣੇ ਖਾਣੇ ਦੇ ਵਿੱਚ ਮੱਕੀ ਦੀ ਰੋਟੀ ਸ਼ਾਮਲ ਕਰ ਲਵੋਗੇ ਤਾਂ ਤੁਸੀਂ ਦੇਖਿਓ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਸਰੀਰ ਨੂੰ। ਜਦੋਂ ਆਪਾਂ ਮੱਕੀ ਦੀ ਰੋਟੀ ਖਾਂਦੇ ਹਾਂ, ਤੁਸੀਂ ਨੋਟ ਕਰਿਓ ਇਹ ਗੱਲ, ਮਤਲਬ ਬਹੁਤ ਜਲਦੀ ਆਪਣਾ ਸਰੀਰ ਹੈ ਜਿਹੜਾ ਹਲਕਾ ਹੋ ਜਾਂਦਾ, ਜਲਦੀ ਭੁੱਖ ਲੱਗ ਜਾਂਦੀ ਹੈ, ਕਿਉਂਕਿ ਰੋਟੀ ਇਹ ਹਲਕੀ ਹੁੰਦੀ ਹੈ ਤੇ ਜਲਦੀ ਹਜ਼ਮ ਹੋ ਜਾਂਦੀ ਹੈ। ਬਹੁਤ ਹੀ ਜਲਦੀ ਇਹ ਰੋਟੀ ਹਜ਼ਮ ਹੁੰਦੀ ਹੈ ਤੇ ਬਹੁਤ ਹੀ ਫਾਇਦੇ ਵੀ ਨੇ ਇਹਦੇ, ਕਿਉਂਕਿ ਇਹਦੇ ਵਿੱਚ ਗਲੂਟਨ ਨਹੀਂ ਹੁੰਦਾ, ਇਹ ਗਲੂਟਨ ਫ੍ਰੀ ਰੋਟੀ ਹੁੰਦੀ ਹੈ। ਘੱਟੋ ਘੱਟ ਆਪਾਂ ਨੂੰ ਮੱਕੀ ਦੀ ਰੋਟੀ ਇੱਕ ਟਾਈਮ ਤੇ ਜ਼ਰੂਰ ਹੀ ਖਾਣੀ ਚਾਹੀਦੀ ਹੈ। ਜੇਕਰ ਆਪਾਂ ਦੋ ਟਾਈਮ ਨਹੀਂ ਖਾ ਸਕਦੇ ਤਾਂ ਇੱਕ ਟਾਈਮ ਜ਼ਰੂਰ ਮੱਕੀ ਦੀ ਰੋਟੀ ਖਾਓ, ਕਿਉਂਕਿ ਬਿਲਕੁਲ ਹਲਕਾ ਰਹਿੰਦਾ ਇਹਦੇ ਨਾਲ ਸਰੀਰ, ਬਲੋਟਿੰਗ ਨਹੀਂ ਹੁੰਦੀ ਇਸ ਰੋਟੀ ਦੇ ਨਾਲ। ਕਣਕ ਦੀ ਰੋਟੀ ਨਾਲ ਆਪਾਂ ਨੂੰ ਭਰਿਆ ਭਰਿਆ ਹੋ ਜਾਂਦਾ ਜਦੋਂ ਆਪਾਂ ਰੋਟੀ ਕਣਕ ਦੀ ਖਾਂਦੇ ਹਾਂ, ਬਟ ਮੱਕੀ ਦੀ ਰੋਟੀ ਨਾਲ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਇਹਦੇ ਨਾਲ ਸਰੀਰ ਬਿਲਕੁਲ ਹੀ ਹਲਕਾ ਰਹਿੰਦਾ ਆਪਣਾ। ਤੁਸੀਂ ਰੋਟੀਆਂ ਦੇਖੋ ਆਪਣੀਆਂ ਕਿਸ ਤਰ੍ਹਾਂ ਪੱਕ ਰਹੀਆਂ ਨੇ, ਫੁੱਲ ਫੁੱਲ ਕੇ ਰੋਟੀਆਂ ਬਣ ਰਹੀਆਂ ਨੇ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਮੱਕੀ ਦੀ ਰੋਟੀ ਬਣਾਇਓ ਤੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀ ਰੋਟੀ ਕਿਸ ਤਰ੍ਹਾਂ ਦੀ ਬਣੀ। ਜੇਕਰ ਤੁਹਾਨੂੰ ਮੇਰੀ ਮੱਕੀ ਦੀ ਰੋਟੀ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਆਪਣੀਆਂ ਸਾਰੀਆਂ ਰੋਟੀਆਂ ਪੱਕ ਚੁੱਕੀਆਂ ਨੇ। ਹੁਣ ਆਪਾਂ ਰੋਟੀਆਂ ਨੂੰ ਦੇਸੀ ਘਿਓ ਦੇ ਨਾਲ ਚੋਪੜ ਲਵਾਂਗੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।